ਲੁਧਿਆਣਾ ਖ਼ਬਰਨਾਮਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਾਜਦੀਪ ਤੇ ਖਬਰਾਂ ਵੱਲ ਵਧਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ। ਸਮਰਾਲਾ ਵਿੱਚ ਠੇਕੇ ਦੇ ਕਰਿੰਦੇ ਨੇ ਕੀਤੀ ਖੁਦਕੁਸ਼ੀ, ਰਸਤੇ ਦੇ ਨਾਲ ਲਟਕਦੀ ਹੋਈ ਮਿਲੀ ਲਾਸ਼। ਪੁਲਿਸ ਨੇ ਲਾਸ਼ ਨੂੰ ਲਿਆ ਕਬਜ਼ੇ ਵਿੱਚ, ਖੁਦਕੁਸ਼ੀ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਮੁੱਲਾਪੁਰ ਦਾਖਾ ਦੇ ਮ੍ਰਿਤਕ ਕਿਸਾਨ ਦਾ ਕੀਤਾ ਅੰਤਿਮ ਸੰਸਕਾਰ। ਕਿਸਾਨੀ ਅੰਦੋਲਨ ਤੋਂ ਵਾਪਸ ਪਰਤ ਰਹੇ ਕਿਸਾਨ ਦੀ ਹੋਈ ਸੀ ਮੌਤ। ਮੋਟਰਸਾਈਕਲ ਤੇ ਦਿੱਲੀ ਤੋਂ ਆਉਂਦੇ ਸਮੇਂ ਵਾਪਰਿਆ ਸੀ ਹਾਦਸਾ। ਪਰਿਵਾਰ ਨੇ ਵੀ ਕੇਂਦਰ ਸਰਕਾਰ ਤੇ ਲਗਾਏ ਇਲਜ਼ਾਮ। ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਆਇਆ ਲੁਧਿਆਣਾ ਲੁਧਿਆਣਾ ਦਾ ਵਪਾਰੀ ਵਰਗ, ਰੋਸ ਪ੍ਰਗਟ ਕਰਨ ਦੇ ਲਈ ਕੱਢਿਆ ਕੈਂਡਲ ਮਾਰਚ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੀਤੀ ਅਪੀਲ, ਖੇਤੀ ਕਾਨੂੰਨ ਰੱਦ ਕਰਨ ਦੀ ਕਰ ਰਹੇ ਨੇ ਮੰਗ। ਸ਼ਹੀਦੀ ਜੋੜ ਮੇਲ ਦਾ ਅਗਲਾ ਪੜਾਅ ਹੋਵੇਗਾ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਅਠਾਈ ਤੋਂ ਤੀਹ ਦਸੰਬਰ ਤੱਕ ਮਨਾਇਆ ਜਾਵੇਗਾ ਸ਼ਹੀਦੀ ਜੋੜ ਮੇਲ। ਨਗਰ ਕੀਰਤਨ ਦੀਆਂ ਤਿਆਰੀਆਂ ਹੋਈਆਂ ਪੂਰੀਆਂ, ਵੱਡੀ ਤਾਦਾਦ ਵਿੱਚ ਸੰਗਤਾਂ ਹੋਣਗੀਆਂ ਨਤਮਸਤਕ। ਵਿਸ਼ੇਸ਼ ਤੌਰ ਤੇ ਪਹੁੰਚਣਗੇ ਐਸਜੀਪੀਸੀ ਪ੍ਰਧਾਨ ਬੀਬੀ ਜਗੀਰ ਕੌਰ। ਸ਼ਹਿਰ ਭਰ ਵਿੱਚ ਕ੍ਰਿਸਮਸ ਦੀਆਂ ਰੌਣਕਾਂ, ਗਿਰਜਾ ਘਰਾਂ ਵਿੱਚ ਪ੍ਰਾਰਥਨਾਵਾਂ ਦਾ ਦੌਰ ਜਾਰੀ। ਪ੍ਰਭੂ ਯੀਸ਼ੂ ਦੀ ਮਹਿਮਾ ਵਿੱਚ ਗਾਏ ਜਾ ਰਹੇ ਨੇ ਗੀਤ। ਕ੍ਰਿਸਮਸ ਮੌਕੇ ਲੋਕਾਂ ਨੂੰ ਸ਼ਾਂਤੀ ਤੇ ਸਦਭਾਵਨਾ ਦੇ ਮਾਰਗ ਤੇ ਚੱਲਣ ਦੀ ਅਪੀਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਮਰਾਲਾ ਦੀ, ਜਿੱਥੇ ਇੱਕ ਸ਼ਰਾਬ ਦੇ ਠੇਕੇ ਤੇ ਕੰਮ ਕਰਨ ਵਾਲੇ ਇੱਕ ਕਰਿੰਦੇ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਲਾਸ਼ ਰੱਸੀ ਦੇ ਨਾਲ ਲਟਕਦੀ ਹੋਈ ਮਿਲੀ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਅਤੇ ਮ੍ਰਿਤਕ ਦੀ ਪਛਾਣ ਧਰਮਿੰਦਰ ਕੁਮਾਰ ਦੇ ਵਜੋਂ ਹੋਈ ਹੈ। ਪੁਲਿਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਖੁਦਕੁਸ਼ੀ ਦੇ ਕਾਰਨਾਂ ਦਾ ਹਲੇ ਪਤਾ ਨਹੀਂ ਲੱਗ ਸਕਿਆ, ਪੁਲਿਸ ਦੀ ਜਾਂਚ ਜਾਰੀ ਹੈ।
ਮੈਂ ਸਾਢੇ ਨੌ ਵਜੇ ਚਲੇ ਗਿਆ ਸੀ, ਬਿਮਾਰ ਆ, ਟੀਕੇ ਟੂਕੇ ਲਵਾਉਣਾ। ਉਹਦੇ ਬਾਅਦ 'ਚ ਤਾਂ ਸਵੇਰੇ ਆਇਆ ਨੌ ਵਜੇ ਜਦ ਦੇਖਿਆ ਤਾਂ।
ਕੋਈ ਕਾਰਨ ਦਾ ਪਤਾ ਲੱਗਿਆ ਕੋਈ ਲੜਾਈ ਝਗੜਾ?
ਕੋਈ ਕਾਰਨ ਨਹੀਂ, ਕੋਈ ਲੜਾਈ ਝਗੜਾ ਨਹੀਂ।
ਸਵੇਰੇ ਕੀ ਦੇਖਿਆ ਤੁਸੀਂ?
ਅਸੀਂ ਤਾਂ ਆ ਕੇ ਜਦ ਦੇਖਿਆ ਇੱਥੇ ਕੁੰਡਾ ਨਹੀਂ ਖੋਲ ਰਿਹਾ, ਫਿਰ ਜਿੰਦੇ ਭੰਨੇ ਅਸੀਂ, ਉਧਰ ਖੋਲ ਕੇ ਦੇਖਿਆ।
ਹੂੰ ਹੂੰ। ਕੀ ਲੱਗਦਾ, ਕੀ ਕਾਰਨ ਹੋ ਸਕਦਾ?
ਕੀ ਪਤਾ ਹੁਣ ਕੀ ਕਾਰਨ ਹੋ ਸਕਦਾ ਜੀ, ਸਾਡੇ ਕੋਲ ਪਤਾ ਕੀ ਹੈ।
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਣੀ ਪਹਿਲਾਂ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਕੀਤੀ।
ਇਹਦਾ ਨਾਮ ਧਰਮਿੰਦਰ ਸੀ।
ਕਿੰਨੇ ਚਿਰ ਤੋਂ ਤੁਹਾਡੇ ਕੋਲ ਕੰਮ ਕਰਦੇ ਵੀਰੇ ਇਹ?
ਇਹ ਪਿਛਲੇ ਸਾਲ ਤੋਂ ਹੀ ਕਰਦਾ, ਮੈਂ ਤਾਂ ਐਤਕੀ ਆਇਆ ਸੀ ਨਾ।
ਕੀ ਹੋਇਆ ਕੀ ਹੈ?
ਹੋਇਆ ਕੁਛ ਵੀ ਨਹੀਂ, ਕੋਈ ਤਾਂ ਚੰਗਾ ਭਲਾ ਲੰਗਰ ਤੋਂ ਆਇਆ ਉੱਥੋਂ, ਆਪਣੇ ਲੰਗਰ ਤੇ ਭਾਂਡੇ ਭੁੰਡੇ ਮਾਂਜਦਾ ਸੀਗਾ।
ਅੱਛਾ।
ਅਸੀਂ ਗੱਡੀ ਛੱਡ ਕੇ ਹੱਸਦਾ ਆਇਆ ਚੰਗਾ ਭਲਾ, ਇੱਥੇ ਪਰਚਾ ਪਰਚਾ ਦੂਜਾ ਮੁੰਡਾ ਇਹਦੇ ਨਾਲ ਸੀਗਾ, ਉਹ ਸਾਢੇ ਨੌ ਵਜੇ ਚੱਲ ਗਿਆ, ਇਹ ਛੱਡ ਗਿਆ।
ਕਿੰਨੇ ਵਜੇ ਦੀ ਘਟਨਾ ਲੱਗਦੀ ਹੈ ਤੁਹਾਨੂੰ? ਕੀ ਕਦੋਂ ਮਤਲਬ ਇਹ ਹੋਇਆ ਕੰਮ?
ਇਹ ਹੁਣ ਉਹ ਬਣਾ ਕੇ ਲੈ ਗਏ ਨੇ, ਉਹ ਉਹਦੇ ਤੋਂ ਉਹਦਾ ਪਤਾ ਹੋਈ ਇਹਨਾਂ ਨੂੰ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਸਵੇਰੇ ਮੁੰਡਾ ਜਦੋਂ ਆਇਆ ਜੀ,
ਅੱਛਾ,
ਕੀ ਸੁਸਾਈਡ ਕੀਤਾ ਕਿਸ ਤਰੀਕੇ ਨਾਲ ਹੈ?
ਜਿਹੜਾ ਠੀਕ ਰੱਸੀ ਨਾਲ।
ਫਾਹਾ ਲੈ ਕੇ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਆਹ ਠੇਕਾ ਆਪਣਾ ਮਹਿਦੂਦਾਂ ਤੋਂ ਲੋਪੋ ਪਿੰਡ ਰੋਡ ਤੇ, ਉਹ ਜੋ ਕਰਿੰਦੇ ਨੇ ਆਪਣੇ ਸੁਸਾਈਡ ਕਰ ਲਿਆ ਹੈਂਗਿੰਗ ਕਰਕੇ, ਤੇ ਉਸ ਸੰਬੰਧੀ ਅਸੀਂ ਆਏ ਸੀਗੇ। ਤੇ ਠੇਕੇ ਦੇ ਵਿੱਚ ਤੇ ਬਾਹਰ ਕੈਮਰੇ ਚੱਲਦੇ ਆ। ਇਹ ਪੂਰੇ ਪਹਿਲਾਂ ਕੈਮਰੇ ਚੈੱਕ ਕੀਤੇ ਆ, ਕੈਮਰੇ ਤੋਂ ਪਾਇਆ ਗਿਆ ਵੀ ਇਹ ਨਾ ਤਾਂ ਬਾਹਰ ਨਿਕਲਿਆ ਤੇ ਇਹਨੇ ਹੈਂਗਿੰਗ ਕੀਤੀ ਆ। ਇਸ ਸੰਬੰਧੀ ਅਸੀਂ ਡੈੱਡ ਬੋਡੀ ਕਬਜ਼ੇ 'ਚ ਲੈ ਲਈ ਆ। ਇਹਦੇ ਵਾਰਸਾਂ ਨਾਲ ਟਾਈਅਪ ਕਰਕੇ, ਠੇਕੇਦਾਰਾਂ ਨਾਲ ਟਾਈਅਪ ਕਰਕੇ ਜੋ ਵੀ ਅਗਲੀ ਕਾਰਵਾਈ ਹੋਊ ਅਮਲ 'ਚ ਲਿਆਂਦੀ।
ਕਿਸਾਨੀ ਅੰਦੋਲਨ ਤੋਂ ਵਾਪਸ ਪਰਤ ਰਹੇ ਕਿਸਾਨ ਦੀ ਮੌਤ ਹੋਣ ਤੋਂ ਬਾਅਦ ਹੁਣ ਉਸ ਮ੍ਰਿਤਕ ਕਿਸਾਨ ਦਾ ਅੰਤਿਮ ਸੰਸਕਾਰ ਕਰ ਦਿੱਤਾ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੇ ਮੁੱਲਾਪੁਰ ਦਾਖਾਂ ਦਾ ਰਹਿਣ ਵਾਲਾ ਇਹ ਨੌਜਵਾਨ ਆਪਣੇ ਸਾਥੀਆਂ ਦੇ ਨਾਲ ਕਿਸਾਨੀ ਮੋਰਚੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਦਿੱਲੀ ਗਿਆ ਸੀ, ਪਰ ਦਿੱਲੀ ਤੋਂ ਵਾਪਸ ਆਉਂਦੇ ਸਮੇਂ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਉਸ ਦਾ ਐਕਸੀਡੈਂਟ ਅਵਾਰਾ ਪਸ਼ੂ ਦੇ ਨਾਲ ਟਕਰਾਉਣ ਦੇ ਨਾਲ ਹੋਇਆ ਹੈ। ਉਧਰ ਪਰਿਵਾਰ ਨੇ ਵੀ ਕੇਂਦਰ ਸਰਕਾਰ ਤੇ ਇਲਜ਼ਾਮ ਲਗਾਏ ਨੇ।
ਤੇ ਇਹ ਜੋ ਹਰਮਿੰਦਰ ਸਿੰਘ ਜੋ ਸੜਕ ਹਾਦਸੇ ਵਿੱਚ ਦਿੱਲੀੋਂ ਆਉਂਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਿਆ ਸੀ, ਤੇ ਇਹਦੀ ਅਸੀਂ ਸਰਕਾਰ ਦੇ ਕੋਲ ਇਹ ਤਿੰਨ ਮੰਗਾਂ ਰੱਖੀਆਂ ਸੀਗੀਆਂ ਵੀ ਪਰਿਵਾਰ ਨੂੰ ਦਸ ਲੱਖ ਰੁਪਈਆ, ਇੱਕ ਸਰਕਾਰੀ ਨੌਕਰੀ ਤੇ ਇੱਕ ਜਿੰਨਾ ਇਹਨਾਂ ਦੇ ਪ੍ਰਾਈਵੇਟ ਜਾਂ ਸਰਕਾਰੀ ਕਰਜ਼ਾ ਵਾ ਉਹ ਮਾਫ ਕੀਤਾ ਜਾਵੇ। ਇਹਦੇ ਵਿੱਚੋਂ ਸਰਕਾਰ ਨੇ ਸਾਡੀ ਇੱਕ ਮੰਗ ਦੇ ਦਸ ਲੱਖ ਵਿੱਚੋਂ ਪੰਜ ਲੱਖ ਰੁਪਈਏ ਦਾ ਚੈੱਕ ਸਾਨੂੰ ਦਿੱਤਾ, ਜੋ ਅਸੀਂ ਪਰਿਵਾਰ ਨੂੰ ਦੇ ਚੁੱਕੇ ਹਾਂ, ਤੇ ਹੋਰ ਵੀ ਜੋ ਮਾਲੀ ਸਹਾਇਤਾ ਸਰਕਾਰ ਦੇ ਸਕਦੀ ਉਹ ਪਰਿਵਾਰ ਨੂੰ ਦੇਵੇ।
ਖੇਤੀ ਕਾਨੂੰਨਾਂ ਨੂੰ ਲੈ ਕੇ ਕਮਲਜੀਤ ਸਿੰਘ ਸੋਈ ਦੇ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਸਿੰਘ ਤੋਮਰ ਦੇ ਨਾਲ ਖਾਸ ਮੁਲਾਕਾਤ ਕੀਤੀ ਗਈ। ਇਸ ਮੌਕੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਦੋਨਾਂ ਦੇ ਵਿਚਕਾਰ ਵਿਚਾਰ ਵਟਾਂਦਰਾ ਹੋਇਆ ਅਤੇ ਇਸ ਦੌਰਾਨ ਨਰਿੰਦਰ ਸਿੰਘ ਤੋਮਰ ਨੇ ਕਿਹਾ ਹੈ ਕਿ ਕਿਸਾਨਾਂ ਦੀ ਸਮੱਸਿਆ ਜਲਦ ਖਤਮ ਹੋਵੇਗੀ ਅਤੇ ਕਿਸਾਨਾਂ ਦੀ ਹਰ ਸ਼ੰਕਾ ਨੂੰ ਦੂਰ ਕੀਤਾ ਜਾਵੇਗਾ। ਉਧਰ ਰਾਏਕੋਟ ਦੀ ਦਾਣਾ ਮੰਡੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਹੋਰਨਾਂ ਕਿਸਾਨੀ ਜਥੇਬੰਦੀਆਂ ਦੇ ਵੱਲੋਂ ਕਿਸਾਨੀ ਸੰਘਰਸ਼ ਦੇ ਦੌਰਾਨ ਸ਼ਹੀਦ ਹੋਏ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਇਸ ਦੌਰਾਨ ਦੋ ਮਿੰਟ ਦਾ ਮੌਨ ਧਾਰ ਕੇ ਕਿਸਾਨੀ ਲਹਿਰ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ। ਉੱਥੇ ਹੀ ਇਨ੍ਹਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਅਜਾਇਆ ਨਾ ਜਾਣ ਦਾ ਅਹਿਦ ਲੈਂਦੇ ਹੋਏ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦਾ ਐਲਾਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਦੱਸਿਆ ਕਿ ਛੱਬੀ ਅਤੇ ਸਤਾਈ ਦਸੰਬਰ ਨੂੰ ਹਜ਼ਾਰਾਂ ਕਿਸਾਨਾਂ ਦੇ ਕਾਫਲੇ ਦਿੱਲੀ ਦੇ ਵੱਲ ਕੂਚ ਕਰਨਗੇ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਪਿੰਡ ਵੀਹ ਤਰੀਕ ਤੋਂ ਲੈ ਕੇ ਸ਼ਰਧਾਂਜਲੀਆਂ ਭੇਂਟ ਕੀਤੀਆਂ, ਜਿਹੜੇ ਜੁਝਾਰੂ ਸਾਡੇ ਸਾਨੂੰ ਵਿਛੋੜਾ ਦੇ ਗਏ। ਅਸੀਂ ਅੱਜ ਦਾ ਪ੍ਰੋਗਰਾਮ ਪਿੰਡਾਂ ਦੇ ਵਿੱਚ ਕਰਨ ਤੋਂ ਬਾਅਦ ਚੌਵੀ ਤਰੀਕ ਨੂੰ ਤਹਿਸੀਲ ਪੱਧਰੀ ਸ਼ਰਧਾਂਜਲੀ ਸਮਾਗਮ ਰੱਖਿਆ ਸੀ ਅਤੇ ਇਹ ਸ਼ਰਧਾਂਜਲੀ ਸਮਾਗਮ ਜਿਹੜਾ ਇੱਕ ਤਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਆ, ਦੂਸਰਾ ਇਹ ਆ ਕਿ ਅਸੀਂ ਛੱਬੀ ਤਰੀਕ ਨੂੰ ਵੱਡਾ ਇਕੱਠ ਕਰਕੇ ਡੱਬਵਾਲੀ ਤੇ ਖਨੌਰੀ ਬਾਰਡਰ ਰਾਹੀਂ ਫਿਰ ਦਿੱਲੀ ਪ੍ਰਵੇਸ਼ ਕਰਨ ਜਾ ਰਹੇ ਹਾਂ।
ਔਰ ਕਿਸਾਨ ਸੰਘਰਸ਼ ਉਗਰਾਹਾਂ ਦਾ ਅਸੀਂ ਪੁਰਜ਼ੋਰ ਹਮਾਇਤ ਕਰਦੇ ਹਾਂ। ਔਰ ਅੱਜ ਜਿਹੜੇ ਸਾਡੇ ਉੱਥੇ ਸਾਥੀ ਕਿਸਾਨੀ ਘੋਲ 'ਚ ਦਿੱਲੀ ਆਉਂਦੇ ਜਾਂਦੇ ਰਸਤਿਆਂ 'ਚ ਜਾਂ ਉੱਥੇ ਬੈਠੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਰਾਏਕੋਟ ਦਾਣਾ ਮੰਡੀ 'ਚ ਇਕੱਠੇ ਹੋਏ ਹਾਂ ਔਰ ਇਸ ਸੰਘਰਸ਼ ਦੀ ਪੁਰਜ਼ੋਰ ਮੰਗ ਕਰਦੇ ਹਾਂ ਤੇ ਸਰਕਾਰ ਪਾਸੋਂ ਇਹ ਮੰਗ ਕਰਦੇ ਹਾਂ, ਦਿੱਲੀ ਸਰਕਾਰ ਪਾਸੋਂ, ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ ਔਰ ਇਹਨਾਂ ਨੂੰ ਇੱਕ ਮਹੀਨੇ ਤੋਂ ਵੀ ਜ਼ਿਆਦਾ ਦਾ ਲਗਭਗ ਟਾਈਮ ਹੋ ਗਿਆ ਉੱਥੇ ਬੈਠਿਆਂ ਨੂੰ। ਔਰ ਇਹ ਜਿੱਥੇ ਕੁਦਰਤੀ ਆਫਤਾਂ ਤੇ ਮੌਸਮ ਦਾ ਸਾਹਮਣਾ ਕਰ ਰਹੇ ਆ, ਉੱਥੇ ਇਹ ਪੁਲਿਸ ਦੇ ਵੱਲੋਂ ਔਰ ਖੱਟੜ ਸਰਕਾਰ ਵੱਲੋਂ ਜਿਹੜੀਆਂ ਰਸਤੇ 'ਚ ਲਾਈਆਂ ਰੋਕਾਂ ਸੀ, ਉਹਨਾਂ ਨੂੰ ਵੀ ਬੜੀਆਂ ਮੁਸ਼ਕਲਾਂ ਨਾਲ ਪਾਰ ਕਰਦੇ ਹੋਏ ਦਿੱਲੀ ਦੀ ਹਿੱਕ 'ਤੇ ਜਾ ਕੇ ਬੈਠੇ ਨੇ।
ਅਸੀਂ ਅਧਿਆਪਕਾਂ ਵੱਲੋਂ Democratic Teacher Front Punjab, S S Ramsa ਅਧਿਆਪਕ ਯੂਨੀਅਨ ਅਤੇ ਸਾਂਝਾ ਅਧਿਆਪਕ ਮੋਰਚਾ, ਸਾਰਿਆਂ ਵੱਲੋਂ ਜਿਹੜਾ ਇਹ ਕਿਸਾਨਾਂ ਦਾ ਘੋਲ ਚੱਲ ਰਿਹਾ, ਇਹਨੂੰ ਆਪਣਾ ਹੀ ਘੋਲ ਸਮਝਦੇ ਹੋਏ, ਕਿਉਂਕਿ ਇਸ ਘੋਲ ਦੀਆਂ ਜਿਹੜੇ ਮੰਗਾਂ ਨੇ, ਜੋ ਤਿੰਨ ਕਾਲੇ ਕਾਨੂੰਨ ਮੁੱਖ ਤੌਰ ਤੇ ਆਏ ਤੇ ਬਿਜਲੀ ਐਕਟ ਆਇਆ, ਪਰਾਲੀ ਵਾਲਾ ਐਕਟ ਆ, ਇਹ ਸਾਰੇ ਜਿਹੜੇ ਆ ਲੋਕ ਮਾਰੂ ਨੀਤੀਆਂ, ਲੋਕ ਮਾਰੂ ਪਾਲਿਸੀਆਂ ਨੇ, ਕਾਨੂੰਨ ਨੇ। ਅਸੀਂ ਇਹ ਸਮਝਦੇ ਹਾਂ ਕਿ ਅਧਿਆਪਕ ਹੋਣ ਦੇ ਨਾਂ ਤੇ ਸਾਡਾ ਮੂਹਰੇ ਹੋ ਕੇ ਇਹ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ ਨਾਲ ਜਿਹੜਾ ਹੈ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰੀਏ, ਸਗੋਂ ਮੋਹਰੀ ਹੋ ਕੇ ਸੰਘਰਸ਼ ਦੇ ਵਿੱਚ ਹਿੱਸਾ ਪਾਈਏ।
ਖੇਤੀ ਕਾਨੂੰਨਾਂ ਦੇ ਖਿਲਾਫ ਰੋਸ ਮੁਜ਼ਾਹਰਾ ਕਰਨ ਦੇ ਲਈ ਹਲਕਾ ਪਾਇਲ ਦੇ ਕਿਸਾਨਾਂ ਦੇ ਵੱਲੋਂ ਇੱਕ ਵਿਸ਼ਾਲ ਰੋਸ ਰੈਲੀ ਕੀਤੀ ਗਈ। ਇਹ ਰੋਸ ਰੈਲੀ ਪਾਇਲ ਦੀ ਦਾਣਾ ਮੰਡੀ ਦੇ ਵਿੱਚ ਕੀਤੀ ਗਈ। ਇਸ ਧਰਨੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤਾਂ, ਮਜ਼ਦੂਰਾਂ ਅਤੇ ਕਿਸਾਨਾਂ ਦੇ ਵੱਲੋਂ ਸ਼ਾਮਿਲ ਹੋ ਕੇ ਕਿਸਾਨੀ ਮੋਰਚੇ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਮੌਕੇ ਜਿੱਥੇ ਕਿਸਾਨ ਆਗੂਆਂ ਦੇ ਵੱਲੋਂ ਭਾਰਤ ਸਰਕਾਰ ਦੀ ਕਿਸਾਨਾਂ ਪ੍ਰਤੀ ਨੀਅਤ ਅਤੇ ਨੀਤੀ ਦਾ ਵਿਰੋਧ ਕੀਤਾ ਗਿਆ, ਉੱਥੇ ਹੀ ਉੱਥੇ ਹੀ ਸਰਕਾਰ ਨੂੰ ਸਿੱਧਾ ਸੰਕੇਤ ਦਿੱਤਾ ਗਿਆ ਕਿ ਉਨੀ ਦੇਰ ਤੱਕ ਇਹ ਧਰਨੇ ਨਹੀਂ ਹਟਣਗੇ ਜਿੰਨੀ ਦੇਰ ਤੱਕ ਕੇਂਦਰ ਸਰਕਾਰ ਇਹ ਖੇਤੀ ਕਾਨੂੰਨ ਵਾਪਸ ਨਹੀਂ ਲੈਂਦੀ।
ਸਾਡੇ ਪੈਲ ਹਲਕੇ 'ਚ ਜਿਹੜਾ ਕਿਸਾਨਾਂ ਦਾ ਵੱਡਾ ਅਸੀਂ ਰੋਸ ਧਰਨਾ ਇੱਥੇ ਪੈਲ ਦਾਣਾ ਮੰਡੀ 'ਚ ਕੀਤਾ। ਇਹ ਅਸੀਂ ਕਿਸਾਨਾਂ ਨੂੰ ਜਾਗਰੂਕ ਕਰਨ ਵਾਸਤੇ ਸਾਰੇ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਕਿਸਾਨਾਂ ਨੇ ਇੱਥੇ ਇਕੱਠ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਤਾਂ ਕਿ ਉਹ ਆਪਣੇ ਹੱਕਾਂ ਦੀ ਖਾਤਰ ਲੜ ਸਕਣ, ਔਰ ਜਿਹੜੇ ਸਾਡੇ ਕਿਸਾਨ ਸਾਥੀ ਦਿੱਲੀ ਗਏ ਹੋਏ ਨੇ ਧਰਨਿਆਂ ਤੇ, ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਹੌਸਲਾ ਅਫਜ਼ਾਈ ਕਰ ਸਕੀਏ ਕਿ ਅਸੀਂ ਵੀ ਉਹਨਾਂ ਦੇ ਪਿੱਛੇ ਉਹਨਾਂ ਦਾ ਸਾਥ ਦੇ ਰਹੇ ਹਾਂ। ਇਸ ਕਰਕੇ ਛੱਬੀ ਤਰੀਕ ਦੀਆਂ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀ ਵੱਲੋਂ ਤਿਆਰੀਆਂ ਨੇ ਦਿੱਲੀ ਜਾਣ ਵਾਸਤੇ, ਉਹਦੀ ਖਾਤਰ ਲੋਕਾਂ ਨੂੰ ਜਾਣਕਾਰੀ ਦਿੱਤੀ ਆ, ਜਾਗਰੂਕ ਕੀਤਾ। ਸਾਡਾ ਅੱਜ ਦਾ ਇਸ ਧਰਨੇ ਦਾ ਮੁੱਖ ਮੋਟਿਵ ਇਹੀ ਸੀਗਾ ਵੀ ਲੋਕਾਂ ਨੂੰ ਛੱਬੀ ਤਰੀਕ ਨੂੰ ਅਸੀਂ ਜਾਗਰੂਕ ਕਰਕੇ ਦਿੱਲੀ ਵਾਸਤੇ ਲੈ ਕੇ ਚੱਲੀਏ।
ਲੁਧਿਆਣਾ ਦੇ ਵਪਾਰੀ ਵਰਗ ਵੀ ਕਿਸਾਨਾਂ ਦੀ ਹਮਾਇਤ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆਏ ਨੇ। ਵਪਾਰੀਆਂ ਦੇ ਵੱਲੋਂ ਚੌੜਾ ਬਾਜ਼ਾਰ ਦੁਕਾਨਦਾਰ ਐਸੋਸੀਏਸ਼ਨ ਦੀ ਅਗਵਾਈ ਦੇ ਵਿੱਚ ਲੁਧਿਆਣਾ ਦੇ ਘੰਟਾਘਰ ਚੌਂਕ ਦੇ ਵਿੱਚ ਇੱਕ ਕੈਂਡਲ ਮਾਰਚ ਕੱਢਿਆ ਗਿਆ। ਇਸ ਮੌਕੇ ਵਪਾਰੀਆਂ ਨੇ ਕਿਸਾਨਾਂ ਦੇ ਹਿੱਤ ਦੇ ਵਿੱਚ ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਨੂੰ ਖੇਤੀ ਕਾਨੂੰਨ ਵਾਪਸ ਲੈਣ ਦੀ ਮੰਗ ਕੀਤੀ ਹੈ। ਵਪਾਰੀ ਆਗੂ ਨਵਨੀਤ ਗੋਪੀ ਅਤੇ ਹੈਪੀ ਕਾਲੜਾ ਨੇ ਕਿਹਾ ਹੈ ਕਿ ਪਹਿਲਾਂ ਕਰੋਨਾ ਮਹਾਮਾਰੀ ਦੇ ਕਾਰਨ ਲਾਗੂ ਹੋਈ ਤਾਲਾਬੰਦੀ ਦੇ ਕਾਰਨ ਵਪਾਰ ਕਈ ਮਹੀਨਿਆਂ ਤੱਕ ਬੰਦ ਰਿਹਾ ਅਤੇ ਵਪਾਰੀਆਂ ਨੂੰ ਭਾਰੀ ਨੁਕਸਾਨ ਹੋਇਆ। ਹੁਣ ਕੇਂਦਰ ਦੀ ਸਰਕਾਰ ਨਵੇਂ ਲਿਆਂਦੇ ਖੇਤੀ ਕਾਨੂੰਨਾਂ ਦੇ ਕਾਰਨ ਕਿਸਾਨਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ। ਉਹਨਾਂ ਨੇ ਕੇਂਦਰ ਦੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਖੇਤੀ ਕਾਨੂੰਨਾਂ ਨੂੰ ਵਾਪਸ ਲਿਆ ਜਾਵੇ।
ਅੱਜ ਦਾ ਕੈਂਡਲ ਮਾਰਚ ਹੈਗਾ ਜਿਹੜਾ ਚੌੜੇ ਬਾਜ਼ਾਰ ਤੋਂ ਲੈ ਕੇ ਘੰਟਾ ਘਰ ਚੌਂਕ ਤੱਕ, ਤੁਹਾਡੇ ਸਾਹਮਣੇ ਸਾਰੇ ਅਸੀਂ ਵਪਾਰੀ ਵਰਗ ਕਿਸਾਨਾਂ ਦੇ ਹੱਕਾਂ ਦੇ ਵਿੱਚ ਅਸੀਂ ਇਹ ਰੋਸ ਪ੍ਰਦਰਸ਼ਨ ਕੀਤਾ ਕਿ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਜਿਹੜੇ ਸਾਡੇ ਵੀਰ ਕਿਸਾਨ ਭਰਾ ਅੰਦੋਲਨ ਕਰ ਰਹੇ ਆ, ਅਸੀਂ ਉਹਨਾਂ ਦੇ ਹੱਕਾਂ ਦੀ ਰਾਖੀ ਲਈ ਤੇ ਉਹਨਾਂ ਦਾ ਆਤਮ ਵਿਸ਼ਵਾਸ ਵਧਾਉਣ ਲਈ ਇਹ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈਗਾ। ਰੋਸ ਪ੍ਰਦਰਸ਼ਨ ਦੇ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਉੱਥੇ ਬੈਠੇ ਹੋਏ ਆ, ਇੰਨੀ ਠੰਡ ਦੇ ਵਿੱਚ ਇਸ ਅੰਦੋਲਨ ਦੀ ਭੇਟ ਚੜ ਗਏ ਆ। ਉਹ ਕਿਸਾਨ ਵੀਰ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਕੋਈ ਸਾਰ ਨਹੀਂ ਲਿੱਤੀ ਗਈ। ਹੁਣ ਤੱਕ ਕਿਸੇ ਵੀ ਵਿਅਕਤੀ ਨੇ ਸਾਰ ਨਹੀਂ ਲਿੱਤੀ।
ਅੱਜ ਦਾ ਇਹ ਕੈਂਡਲ ਮਾਰਚ ਸਾਰੇ ਲੁਧਿਆਣੇ ਦੇ ਵਪਾਰੀ ਵਰਗ, ਘੱਟੋ ਘੱਟ ਸਾਡੀਆਂ ਚਾਲੀ ਤੋਂ ਪੰਜਾਹ ਐਸੋਸੀਏਸ਼ਨਾਂ, ਸਾਰਾ ਵਪਾਰੀ ਵਰਗ ਇੱਕ ਬੈਨਰ ਥੱਲੇ ਇਕੱਠਾ ਹੋ ਕੇ ਇਹ ਰੋਸ ਮਾਰਚ, ਕੈਂਡਲ ਮਾਰਚ ਖੁਸ਼ੀ ਰਾਮ ਹਲਵਾਈ ਤੋਂ ਲੈ ਕੇ ਘੰਟਾਘਰ ਚੌਂਕ ਤੱਕ ਕੱਢਿਆ ਗਿਆ। ਸਾਡੇ ਕੱਢਣ ਦਾ ਮੋਟਿਵ ਇਹ ਹੈ ਕਿ ਅੱਜ ਕੇਂਦਰ ਸਰਕਾਰ ਜਿਹੜੀ ਸੁੱਤੀ ਸਰਕਾਰ ਆ, ਉਹਨੂੰ ਜਗਾਉਣਾ। ਅੱਜ ਕਿਸਾਨ ਇਕੱਲਾ ਨਹੀਂ ਹੈ। ਅੱਜ ਕਿਸਾਨ ਦੇ ਨਾਲ ਖਾਲੀ ਲੁਧਿਆਣਾ ਨਹੀਂ, ਪੰਜਾਬ ਨਹੀਂ, ਅੱਜ ਪੂਰਾ ਦੇਸ਼ ਨਹੀਂ, ਪੂਰਾ ਵਿਸ਼ਵ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਸਮਰਥਨ ਦੇ ਰਿਹਾ ਹੈ। ਉੱਥੇ ਨਾਲ ਨਾਲ ਅੱਜ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਪੰਜ ਡਿਗਰੀ ਟੈਂਪਰੇਚਰ ਹੈ, ਸਾਡੇ ਬੱਚੇ ਛੋਟੇ ਛੋਟੇ ਹੈ, ਮਾਤਾਵਾਂ ਭੈਣਾਂ ਸਾਡੀਆਂ ਵਿਚਾਰੀਆਂ ਉੱਥੇ ਬੈਠੀਆਂ ਤੇ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ।
ਖੇਤੀ ਕਾਨੂੰਨਾਂ ਨੂੰ ਲੈ ਕੇ ਲੋਕਾਂ ਦਾ ਗੁੱਸਾ ਕਾਰਪੋਰੇਟ ਘਰਾਣਿਆਂ ਤੇ ਨਿਕਲਦਾ ਨਜ਼ਰ ਆ ਰਿਹਾ ਹੈ। ਥਾਂ-ਥਾਂ ਤੇ ਰਿਲਾਇੰਸ ਕੰਪਨੀ ਦੇ ਖਿਲਾਫ ਲੋਕ ਆਪਣਾ ਗੁੱਸਾ ਪ੍ਰਗਟਾ ਰਹੇ ਨੇ। ਹੁਣ ਲੋਕਾਂ ਨੂੰ ਰਿਲਾਇੰਸ ਕੰਪਨੀ ਦਾ ਵਿਰੋਧ ਕਰਦੇ ਕਰਦੇ ਹੋਏ ਦੁੱਗਰੀ ਰੋਡ ਤੇ ਸਥਿਤ ਰਿਲਾਇੰਸ ਦਾ ਇੱਕ ਪੈਟਰੋਲ ਪੰਪ ਬੰਦ ਕਰਵਾ ਦਿੱਤਾ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਖੇਤੀ ਕਾਨੂੰਨ ਰੱਦ ਨਹੀਂ ਕਰਦੀ, ਉਦੋਂ ਤੱਕ ਇਹ ਪੈਟਰੋਲ ਪੰਪ ਬੰਦ ਰਹਿਣਗੇ। ਉਧਰ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਪੈਟਰੋਲ ਪੰਪ ਨੂੰ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ ਅਤੇ ਪ੍ਰਦਰਸ਼ਨਕਾਰੀਆਂ ਨੂੰ ਪੰਪ ਦੇ ਬਾਹਰ ਧਰਨਾ ਦੇਣ ਦਾ ਪੂਰਾ ਹੱਕ ਹੈ। ਉਧਰ ਦੂਜੇ ਪਾਸੇ ਜੋਧੇਵਾਲ ਬਸਤੀ ਦੀ ਗੱਲ ਕਰੀਏ ਤਾਂ ਇੱਥੇ ਵੀ ਰਿਲਾਇੰਸ ਕੰਪਨੀ ਦਾ ਪੈਟਰੋਲ ਪੰਪ ਬੰਦ ਕਰਵਾ ਦਿੱਤਾ ਗਿਆ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਹੋਰ ਪੈਟਰੋਲ ਪੰਪ ਬੰਦ ਕਰਵਾਏ ਜਾਣਗੇ।
ਦੇਖੋ ਜੀ, ਅੱਜ ਹਰ ਵਰਗ ਜਿਹੜਾ ਸਿੰਘੂ ਬਾਰਡਰ, ਠਿਕਰੀ ਬਾਰਡਰ, ਜਿਹੜੇ ਛੇ ਬਾਰਡਰ ਨੇ, ਉਹਨਾਂ ਦੇ ਨਾਲ ਸਾਰੇ ਹੀ ਸਾਰੇ ਵਰਗ ਜੁੜ ਗਏ ਨੇ। ਅੱਜ ਜਿਹਦੇ ਜਿਹਦੇ ਕੋਲ ਜਿਹੜਾ ਜਿਹੜਾ ਯੋਗਦਾਨ ਬਣਦਾ, ਕੋਈ ਰਸਦ ਭੇਜ ਰਿਹਾ, ਕੋਈ ਸਮਾਨ ਭੇਜ ਰਿਹਾ, ਕੋਈ ਕੁਛ ਭੇਜ ਰਿਹਾ, ਕੁਛ ਭੇਜ ਰਿਹਾ, ਸਾਰੇ ਹੀ ਵਰਗ ਟੋਟਲੀ ਜੁੜੇ ਆ ਜੀ ਸਾਡੇ ਨਾਲ ਤੇ ਉੱਥੇ ਜਾ ਕੇ ਜਿਹੜਾ ਆਪਣਾ ਆਪਣਾ ਤਰੀਕੇ ਦਾ ਯੋਗਦਾਨ ਸਾਰੇ ਪਾ ਰਹੇ ਨੇ। ਇਹ ਭਾਵੇਂ ਪੰਜ ਸਾਲ ਚੱਲ ਜੇ, ਚਾਹੇ ਛੇ ਸਾਲ ਚੱਲ ਜੇ, ਚਾਹੇ ਛੇ ਦਿਨਾਂ 'ਚ ਕੰਮ ਖਤਮ ਕਰ ਦੇਣ, ਇਹ ਤੇ ਹੁਣ ਸਰਕਾਰ ਨੇ ਖਤਮ ਕਰਨਾ।
ਅਸੀਂ ਬੰਦ ਕਰਤਾ ਜੀ। ਅਸੀਂ ਜਦੋਂ ਇਹਨਾਂ ਨੂੰ ਕਹਿਤਾ ਵਾ ਜਿੰਨੀ ਦੇਰ ਅਸੀਂ ਇੱਥੇ ਬੈਠੇ ਹਾਂ, ਘੰਟਾ ਦੋ ਘੰਟੇ ਬੈਠਾਂਗੇ, ਉਹ ਤੋਂ ਬਾਅਦ ਜੇ ਖੁੱਲੂਗਾ ਨਹੀਂ, ਇਹਨਾਂ ਨੂੰ ਕਹਿਤਾ ਵੀ ਖੋਲ੍ਹਣਾ ਨਹੀਂ।
ਜਿਹੜਾ ਆ ਇਹ ਪੈਟਰੋਲ ਪੰਪ ਆ ਜਿਹੜਾ ਇਹ ਕਿਸਾਨਾਂ ਦੇ ਨਾਲ ਜਿਹੜਾ ਆ ਨਹੀਂ ਸੀ ਤੁਰ ਰਿਹਾ, ਕਿਸਾਨੀ ਅੰਦੋਲਨ ਦੇ ਨਾਲ ਨਹੀਂ ਸੀ ਤੁਰ ਰਿਹਾ। ਸੋ ਕਾਫੀ ਦਿਨਾਂ ਤੋਂ ਮਨ ਸੀਗਾ ਵੀ ਇਹ ਇਹਨਾਂ ਇੱਥੇ ਲੋਕਾਂ ਨੂੰ ਜਾਗਰੂਕ ਕਰੀਏ। ਮੈਂ ਸਵੇਰੇ ਇੱਥੇ ਉਚੇਚੇ ਤੌਰ ਤੇ ਲਾਈਵ ਵੀਡੀਓ ਬਣਾ ਕੇ ਲੋਕਾਂ ਨੂੰ ਜਾਗਰੂਕ ਕਰ ਰਿਹਾ ਸੀ, ਸਿਰਫ ਪੁੱਛ ਰਿਹਾ ਸੀ ਲੋਕਾਂ ਨੂੰ ਵੀ ਤੁਸੀਂ ਕਿਸਾਨੀ ਸੰਘਰਸ਼ ਦਾ ਹਿੱਸਾ ਹੋ ਜਾਂ ਨਹੀਂ ਹੋ। ਸੋ ਜਿਹੜੇ ਲੋਕ ਤਾਂ ਕਿਸਾਨੀ ਸੰਘਰਸ਼ ਨੂੰ ਸਮਝਦੇ ਸੀ, ਉਹ ਤਾਂ ਅਗਲੇ ਪੈਟਰੋਲ ਪੰਪ ਤੇ ਚਲੇ ਜਾਂਦੇ ਸੀਗੇ। ਸੋ ਮੇਰੀ ਤਾਂ ਸਿਰਫ ਲੋਕਾਂ ਨੂੰ ਇੰਨੀ ਕੁ ਅਪੀਲ ਹੈ ਵੀ ਜਦ ਤੱਕ ਆਪਾਂ ਦਿਲੋਂ ਨਹੀਂ ਨਾ ਨਾਲ ਹੈਗੇ ਪੰਜਾਬ ਦੇ ਕਿਸਾਨਾਂ ਦੇ ਨਾਲ, ਓਨਾ ਚਿਰ ਦਿਖਾਵੇ ਕਰਨ ਦਾ ਕੋਈ ਫਾਇਦਾ ਨਹੀਂ।
ਸਾਡਾ ਤਾਂ ਮੇਨ ਉਪਰਾਲਾ ਇਹੀ ਹੈ ਵੀ ਲਾਅ ਐਂਡ ਆਰਡਰ ਦੀ ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਨਾ ਕ੍ਰੀਏਟ ਹੋਵੇ, ਤੇ ਅਸੀਂ ਆਪਣੇ ਫੋਰਸ ਵੀ ਤੈਨਾਤ ਕਰ ਦਿੱਤੀ ਹੈ। ਸਾਡੇ ਚੌਵੀ ਆਵਰਸ ਇੱਥੇ ਤੈਨਾਤੀ ਰਹਿੰਦੀ ਹੈ ਫੋਰਸ ਦੀ। ਜਿਵੇਂ ਕਿ ਪਿਛਲੇ ਹਾਲਾਤ ਚੱਲ ਰਹੇ ਨੇ, ਉਹਦੇ ਕਰਕੇ ਵਰਦੀ ਸੀਪੀ ਸਾਹਿਬ ਵੱਲੋਂ ਹਦਾਇਤਾਂ ਨੇ, ਖਾਸ ਕਰਕੇ ਰਿਲਾਇੰਸ ਪੰਪ ਵਗੈਰਾ ਜਿੰਨੇ ਇਹਨਾਂ ਦੇ ਹੋਰ ਸਟੋਰ ਵਗੈਰਾ ਹੈ, ਉਹਨਾਂ ਤੇ ਚੌਵੀ ਆਵਰਸ ਤੈਨਾਤੀ ਦੀ।
ਸਰ, ਇਹ ਕੋਈ ਜਿਹੜੇ ਜਿੰਨੇ ਇਹਨਾਂ ਦੇ ਸਟੋਰ ਨੇ, ਰਿਲਾਇੰਸ ਦੇ ਪੰਪ ਨੇ, ਮਾਲ ਨੇ, ਉਹਨਾਂ ਤੇ ਕੋਈ ਸਿਕਿਉਰਿਟੀ ਵਗੈਰਾ ਲਾਈ ਜਾਣਗੇ ਤੁਹਾਡੀ ਪੁਲਿਸ ਵੱਲੋਂ?
ਅੱਜ ਜੀ ਜੀ ਆਪਣੇ ਚੌਵੀ ਬਾਈ ਸੱਤ ਸਿਕਿਉਰਿਟੀ ਸਾਡੀ ਲੱਗੀ ਹੋਈ ਹੈ ਜੀ ਉੱਥੇ ਪੱਕੀ।
ਉਧਰ ਇੱਕ ਵਾਰ ਫਿਰ ਲੁਧਿਆਣਾ ਪੁਲਿਸ ਤੇ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ। ਇੱਥੇ ਦੋ ਧੜਿਆਂ ਦੀ ਆਪਸੀ ਲੜਾਈ ਦੇ ਵਿੱਚ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਇਲਜ਼ਾਮ ਲੱਗੇ ਗਏ- ਲੱਗੇ ਨੇ। ਇੱਕ ਧਿਰ ਨੇ ਦੂਸਰੇ ਧਿਰ ਦੇ ਘਰ ਵਿੱਚ ਜਬਰੀ ਦਾਖਲ ਹੋ ਕੇ ਭੰਨਤੋੜ ਕਰਨ ਦੇ ਦੋਸ਼ ਲੱਗੇ ਨੇ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਤੇ ਪੈਸੇ ਲੈ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਪੀੜਤ ਪੱਖ ਦੇ ਵੱਲੋਂ ਪੁਲਿਸ ਕਮਿਸ਼ਨਰ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਮੈਂ ਜੀ ਤਕਰੀਬਨ ਅੱਜ ਹੀ ਨਹੀਂ ਆਈ, ਮੈਨੂੰ ਮਹੀਨਾ ਹੋ ਗਿਆ ਜੀ ਇੱਥੇ ਤੱਕ ਚੱਕਰ ਕੱਢਦੀ ਨੂੰ। ਆ ਸਾਡੇ ਇੱਥੋਂ ਜੀ ਐਲ I ਜੀ ਦੇ ਫਲੈਟਾਂ ਦੇ ਵਿੱਚ ਸਤਨਾਮ ਸਿੰਘ, ਉਹਦੇ ਭਤੀਜੇ ਹੋ ਗਏ ਦੀਪੂ ਰਾਜਾ, ਅਸ਼ੋਕ ਕੁਮਾਰ ਹੋ ਗਿਆ, ਹੋਰ ਜੀ ਇੱਕ ਅ, ਅਰਜੁਨ ਹੋ ਗਿਆ, ਇੱਕ ਕਰਨ ਹੋ ਗਿਆ, ਹੋਰ ਅਣਪਛਾਤੇ ਪਤਾ ਨਹੀਂ ਕਿੰਨੇ ਕੁ ਮੁੰਡਿਆਂ ਨਾਲ ਲੈ ਕੇ ਇਹਨਾਂ ਨੇ ਮੇਰੇ ਘਰੇ ਵਾਰਦਾਤ ਕੀਤੀ ਆ ਔਰ ਇਹਨਾਂ ਦਾ ਸਾਥ ਦੇ ਰਿਹਾ ਨਰੋਤਮ ਪ੍ਰਧਾਨ ਜੀ। ਠੀਕ ਆ ਜੀ, ਇਹ ਗੁੰਡਾਗਰਦੀ ਫੈਲਾ ਰਿਹਾ ਉੱਥੇ ਇਹਨਾਂ ਨੂੰ ਨਾਲ ਲੈ ਕੇ ਜੀ, ਕਬਜ਼ੇ ਕਰਦਾ ਨਜਾਇਜ਼ ਜੀ, ਕਬਜ਼ੇ ਕਰਾਉਂਦਾ, ਸ਼ਰਾਬਾਂ ਵੇਚਦਾ ਸ਼- ਨਜਾਇਜ਼। ਸਭ ਪਤਾ ਐਸਐਚਓ ਸਾਹਿਬ ਸਭ ਕੁਝ ਜਾਣਦੇ ਹੋਏ ਵੀ ਇਹਨੂੰ ਕਿਉਂ ਨਹੀਂ ਅਰੈਸਟ ਕਰ ਰਹੇ?
ਤੇ ਭਾਜੀ ਤੇਈ ਤਰੀਕ ਨੂੰ ਦਰਖਾਸਤ ਦੀ ਛੱਬੀ ਨੂੰ ਮੁਕੱਦਮਾ ਦਰਜ ਹੋਇਆ। ਇੰਨੀ ਜੁਰਤ ਦੋਸ਼ੀਆਂ ਦੀ ਪੈ ਚੁੱਕੀ ਵੀ ਛੱਬੀ ਦਿਨ ਨੂੰ ਫਿਰ ਇੱਕ ਕੁੜੀ ਦਾ ਸਿਰ ਪਾੜ ਦਿੱਤਾ। ਦੇਖੋ ਉਹਦੇ ਟਾਂਕੇ ਲੱਗੇ ਸੀ, ਜ਼ਿੰਦਗੀ ਖਰਾਬ ਕਰ ਦਿੱਤੀ ਕੁੜੀ। ਕੁੜੀ ਦੇ ਹੱਥ ਕੋਈ ਮੋਬਾਈਲ ਨਹੀਂ, ਕੁੜੀ ਕਿਸੇ ਨੇ ਬੁਲਾਉਂਦੀ ਚਲਾਉਂਦੀ ਨਹੀਂ। ਉਹਨੇ ਆਈਲੈਟਸ ਕਰਕੇ ਬਾਹਰ ਇਹਨੇ ਉਸਦੀ ਤਹਿਸ ਨਹਿਸ ਜ਼ਿੰਦਗੀ ਕਰਤੀ। ਉਹਦੇ ਕੱਲ ਨੂੰ ਵਿਆਹੁਤਾ ਜ਼ਿੰਦਗੀ ਵੀ ਕਰਨੀ ਆ, ਉਹਦੀ ਜਿਹੜੇ ਸਰਜਰੀ ਦੇ ਪੈਸੇ ਕੌਣ ਦਊਗਾ ਕੱਲ ਨੂੰ? ਮੇਰੀ ਅਪੀਲ, ਮੇਰੀ ਮੰਗ ਇਹੀ ਹੈ, ਦੋਸ਼ੀਆਂ ਨੂੰ, ਸਤਨਾਮ ਸਿੰਘ ਹੋ ਗਏ, ਨਰੋਤਮ ਸਿੰਘ, ਜਿੰਨਾ ਇਹ ਦੋਸ਼ੀਆਂ ਦਾ ਸਾਥ ਦੇ ਰਿਹਾ ਉਸ ਨੂੰ ਵੀ ਅੰਦਰ ਕੀਤੀ ਤੇ ਸੱਤ ਇਕਵੰਜਾ ਕਿਤੇ ਉਹਦੇ ਮੁੰਡੇ ਸੱਤ ਇਕਵੰਜਾ ਕਿਤੇ, ਜਿਹੜਾ ਨਜਾਇਜ਼ ਅਸਲਾ ਉਹਨਾਂ ਤੋਂ ਵੈਪਨ ਹਥਿਆਰ ਉਹਨਾਂ ਨੂੰ ਬੰਦ ਕਰਾਇਆ ਜਾਵੇ। ਉਸ ਕਲੋਨੀ ਦੇ ਵਿੱਚ ਜਿਹੜੇ ਕੈਮਰੇ ਸਰਕਾਰੀ ਖਰਚੇ ਤੇ ਲਵਾਏ ਜਾਣ ਤਾਂ ਕਿ ਇਹਨਾਂ ਦੀ ਕੋਈ ਤੋੜ-ਫੋੜ ਨਾ ਕਰ ਸਕੇ ਤੇ ਸਾਰੀ ਜਿਹੜੀ ਵੀਡੀਓ ਕੈਪਚਰ ਹੋ ਸਕੇ। ਕਮਿਸ਼ਨਰ ਸਾਹਿਬ, ਤੁਹਾਡੇ ਅੱਗੇ ਰਿਕੁਐਸਟ ਹੈ, ਇਨਸਾਨੀਅਤ ਨੂੰ ਬਚਾ ਲਓ।
ਲੁਧਿਆਣਾ ਦੇ ਬੁੱਢੇ ਨਾਲੇ ਦੀ ਸਫਾਈ ਅਭਿਆਨ ਦੇ ਲਈ ਵਲੰਟੀਅਰਸ ਦੀ ਭਰਤੀ ਕਰਨ ਦੇ ਲਈ ਖਾਸ ਤੌਰ ਤੇ ਬੈਠਕ ਰੱਖੀ ਗਈ, ਜਿੱਥੇ ਕਈ ਟ੍ਰੈਫਿਕ ਮਾਰਸ਼ਲ ਵਲੰਟੀਅਰਸ ਦੇ ਤੌਰ ਤੇ ਇਸ ਮੁਹਿੰਮ ਦੇ ਨਾਲ ਜੁੜੇ ਤਾਂ ਜੋ ਬੁੱਢੇ ਨਾਲੇ ਦੇ ਆਸ-ਪਾਸ ਰਹਿਣ ਵਾਲੇ ਲੋਕਾਂ ਨੂੰ ਨਾਲੇ ਦੇ ਵਿੱਚ ਕੂੜਾ ਕਰਕਟ ਨਾ ਸੁੱਟਣ ਦੇ ਲਈ ਪ੍ਰੇਰਿਤ ਕੀਤਾ ਜਾਵੇ। ਇਸ ਤੋਂ ਇਲਾਵਾ ਚੰਡੀਗੜ੍ਹ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸਵੱਛ ਭਾਰਤ ਮਿਸ਼ਨ ਦੇ ਨਾਲ ਜੁੜੇ ਅਧਿਕਾਰੀਆਂ ਨੇ ਬੁੱਢੇ ਨਾਲੇ ਦੀ ਸਫਾਈ ਦੇ ਬਾਰੇ ਵਿਚਾਰ ਚਰਚਾਵਾਂ ਕੀਤੀਆਂ ਤੇ ਲੋਕਾਂ ਨੂੰ ਵੀ ਇਸ ਦੇ ਵਿੱਚ ਕੂੜਾ ਨਾ ਸੁੱਟਣ ਦੀ ਅਪੀਲ ਕੀਤੀ।
ਮਾਨਯੋਗ ਕਮਿਸ਼ਨਰ ਸਾਹਿਬ ਤੇ ਮਾਨਯੋਗ ਮੇਅਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਜ਼ੋਨ ਏ ਦੇ ਮੀਟਿੰਗ ਹਾਲ ਦੇ ਵਿੱਚ ਇੱਕ ਜੋ ਬੁੱਢਾ ਦਰਿਆ ਨੂੰ ਸਫਾਈ ਮੁਹਿੰਮ ਦੇ ਜਿਹੜੇ ਮਾਰਸ਼ਲ ਨੇ, ਟ੍ਰੈਫਿਕ ਮਾਰਸ਼ਲ, ਉਹਨਾਂ ਦੀ ਤੇ ਨਗਰ ਲੁਧਿਆਣਾ ਦੇ ਅਫਸਰਾਂ ਦੀ ਜਿਹੜੀ ਕਿਹੜੀ ਹੈ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਸਹਿਯੋਗ ਕਰਨ ਦੇ ਲਈ ਸ਼੍ਰੀ ਡਾਕਟਰ ਪੂਰਨ ਸਿੰਘ ਜੀ, ਜੋ ਪੀ ਐਮ I D C ਤੋਂ ਚੰਡੀਗੜ੍ਹ ਤੋਂ ਆਏ ਨੇ, ਅਤੇ ਜੋ ਡਾਇਰੈਕਟਰ ਨੇ ਸਵੱਛ ਭਾਰਤ ਮਿਸ਼ਨ ਅਤੇ ਸੋਲਿਡ ਵੇਸਟ ਮੈਨੇਜਮੈਂਟ ਦੇ, ਉਹਨਾਂ ਨੇ ਇਹਨਾਂ ਮਾਰਸ਼ਲਾਂ ਦੀ ਜੋ ਬੁੱਢਾ ਦਰਿਆ ਮਿਸ਼ਨ ਦੇ ਵਿੱਚ ਜੋ ਉਹਨਾਂ ਨੂੰ ਕੋਈ ਤਕਲੀਫ ਹੈ ਜਾਂ ਕੋਈ ਕਮੀ ਹੈ ਉਸ ਬਾਰੇ, ਅਤੇ ਜੋ ਸਾਡੇ ਜਿਹੜੇ ਸਫਾਈ ਨਿਰੀਖਕ ਨੇ, ਸੈਨਟਰੀ ਸੁਪਰਵਾਈਜ਼ਰ ਨੇ ਅਤੇ ਚੀਫ ਸੈਨਟਰੀ ਇੰਸਪੈਕਟਰਾਂ ਨੂੰ ਜੋ ਬੁੱਢੇ ਦਰਿਆ ਦੇ ਮਿਸ਼ਨ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਕੋਈ ਜਿਹੜੀ ਮੁਸ਼ਕਲ ਆ ਰਹੀ ਹੈ, ਆਪਸੀ ਤਾਲਮੇਲ ਕਰਵਾਇਆ।
ਸਾਨੂੰ ਕਾਰਪੋਰੇਸ਼ਨ ਵੱਲੋਂ ਦੀ ਇੱਕ ਨੋਟੀਫਿਕੇਸ਼ਨ ਆਇਆ ਸੀ ਕਿ ਬੁੱਢਾ ਨਾਲਾ ਸਫਾਈ ਅਭਿਆਨ ਚੱਲ ਰਿਹਾ ਵਾ, ਜਿਸ ਦੇ ਵਿੱਚ ਇਹਨਾਂ ਨੂੰ ਵਲੰਟੀਅਰ ਦੀ ਲੋੜ ਸੀਗੀ ਅਤੇ ਇਹਨਾਂ ਨੇ ਸਾਡੇ ਕੋਲੋਂ ਜੀ ਫਿਲਹਾਲ ਪੈਂਹਠ ਵਲੰਟੀਅਰ ਮੰਗੇ ਸੀਗੇ, ਜਿਸ ਦੇ ਵਿੱਚ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਐਕਟੀਵਿਟੀ ਕਰ ਰਹੇ ਹਾਂ। ਬੁੱਢੇ ਨਾਲੇ ਨੂੰ ਸਫਾਈ ਕਰਨ ਦੇ ਵਿੱਚ ਅਸੀਂ ਇੱਕ ਸੇਵਾ ਕਰਦੇ ਹਾਂ ਆਪਣੇ ਸਮਾਜ ਪ੍ਰਤੀ। ਅਸੀਂ ਇਸ ਨੂੰ ਵੀ ਆਪਣੀ ਸੇਵਾ ਸਮਝਦੇ ਹੋਏ ਬੁੱਢੇ ਨਾਲੇ ਦੀ ਤੇਰ੍ਹਾਂ ਪੁਲੀਆਂ ਦੇ ਉੱਤੇ ਤੇਰ੍ਹਾਂ ਕਿਲੋਮੀਟਰ 'ਚ ਅਸੀਂ ਆਪਣੇ ਵਲੰਟੀਅਰ ਖੜ੍ਹਾਏ ਆ, ਜਿਹੜੇ ਲੋਕਾਂ ਨੂੰ ਅਵੇਅਰ ਕਰਦੇ ਨੇ ਕਿ ਇਹਦੇ ਵਿੱਚ ਕੂੜਾ ਨਾ ਸੁੱਟੋ। ਆਉਣ ਵਾਲੇ ਟਾਈਮ ਨੂੰ ਇਸ ਪ੍ਰੋਜੈਕਟ ਨੂੰ ਤੇਜ਼ ਕਰਨ ਦੇ ਲਈ ਸਰਕਾਰ ਦੇ ਨਾਲ ਕੰਧੇ ਨਾਲ ਕੰਧਾ ਮਿਲਾਉਣ ਦੇ ਲਈ ਜੇ ਲੋੜ ਪੈਣ ਦੇ ਉੱਤੇ ਪੰਜ ਸੌ, ਸੱਤ ਸੌ, ਹਜ਼ਾਰ ਵਲੰਟੀਅਰ ਦੀ ਵੀ ਲੋੜ ਪਊਗੀ। ਔਰ ਸਾਡੇ ਸਮਾਜ ਦੇ ਵਿੱਚ ਜਿਹੜਾ ਬੁੱਢਾ ਨਾਲਾ ਵਾ, ਸਾਡੇ ਲੁਧਿਆਣਾ ਦੇ ਵਿੱਚ ਇੱਕ ਇਤਿਹਾਸਿਕ ਨਾਲਾ ਵਾ, ਅਤੇ ਅਸੀਂ ਇਹਨੂੰ ਸਾਫ਼ ਕਰਨ ਦੇ ਵਿੱਚ ਆਪਣੀ ਦਿਨ ਔਰ ਰਾਤ ਇੱਕ ਲਾ ਦਾਂਗੇ। ਵਲੰਟੀਅਰ ਸੇਵਾ ਇਹ ਸਾਡੀ ਜਾਰੀ ਰਹੂਗੀ।
ਉਧਰ ਜ਼ਰੂਰਤਮੰਦ ਲੋਕਾਂ ਨੂੰ ਮੈਡੀਕਲ ਸੇਵਾਵਾਂ ਦਾ ਲਾਭ ਦੇਣ ਦੇ ਲਈ ਜੈ ਮਾਂ ਚਿੰਤਪੁਰਨੀ ਸੇਵਾ ਦਲ ਦੇ ਵੱਲੋਂ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਕਈ ਬਿਮਾਰੀਆਂ ਦਾ ਮੁਫਤ ਚੈੱਕਅਪ ਕੀਤਾ ਗਿਆ ਤੇ ਮਰੀਜ਼ਾਂ ਨੂੰ ਮੁਫਤ ਦੇ ਵਿੱਚ ਦਵਾਈਆਂ ਵੀ ਵੰਡੀਆਂ ਗਈਆਂ। ਇਸ ਮੈਡੀਕਲ ਕੈਂਪ ਦੇ ਵਿੱਚ ਤਿੰਨ ਸੌ ਤੋਂ ਜ਼ਿਆਦਾ ਮਰੀਜ਼ਾਂ ਨੇ ਹਿੱਸਾ ਲੈ ਕੇ ਇਸ ਕੈਂਪ ਦਾ ਲਾਭ ਉਠਾਇਆ।
ਅੱਜ ਜੈ ਮਾਂ ਚਿੰਤਪੁਰਨੀ ਸੇਵਾ ਸੁਸਾਇਟੀ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਿਨੈ ਗੋਇਲ ਜੀ ਦੇ ਸਾਰੇ ਨੇ ਮਿਲ ਕੇ ਔਰ ਅੱਜ ਕੈਂਪ ਲਾਇਆ ਵਾ ਅੱਖਾਂ ਦੇ ਚੈੱਕਅਪ ਹੋਰ ਮੈਡੀਸਨ ਦਾ, ਔਰ ਬਹੁਤ ਹੀ ਵਧੀਆ ਉਪਰਾਲਾ ਵਾ। ਮੈਂ ਵਧਾਈ ਦਿੰਦਾ ਇਹਨਾਂ ਸਾਰੀ ਟੀਮ ਨੂੰ, ਜੈ ਮਾਂ ਚਿੰਤਪੁਰਨੀ ਸੇਵਾ ਸੁਸਾਇਟੀ ਦੇ ਸਾਰੇ ਹੀ ਪ੍ਰਧਾਨ ਸਾਹਿਬਾਨ ਨੂੰ ਤੇ ਸਾਰੇ ਮੈਂਬਰ ਸਾਹਿਬਾਨਾਂ ਨੂੰ, ਜੋ ਇਹ ਭਲਾਈ ਦਾ ਕੰਮ ਕਰ ਰਹੇ ਨੇ, ਕਿਉਂਕਿ ਅੱਜ ਜ਼ਰੂਰਤ ਹੈ ਸਮਾਜ ਭਲਾਈ ਦੀ ਔਰ ਇਹ ਸਮਾਜ ਭਲਾਈ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਇਸ ਤੋਂ ਇਲਾਵਾ ਹਰ ਮਹੀਨੇ ਗੋਇਲ ਸਾਹਿਬ ਜੈ ਮਾਂ ਚਿੰਤਪੁਰਨੀ ਸੇਵਾ ਸੁਸਾਇਟੀ ਵੱਲੋਂ ਰਾਸ਼ਨ ਸਮਾਰੋਹ, ਵੰਡ ਸਮਾਰੋਹ, ਜੋ ਲੋੜਵੰਦਾਂ ਨੂੰ, ਜ਼ਰੂਰਤਮੰਦਾਂ ਨੂੰ ਰਾਸ਼ਨ ਵੰਡਦੇ ਨੇ।
ਜੈ ਮਾਂ ਚਿੰਤਪੁਰਨੀ ਦੁਰਗਾ ਭਜਨ ਮੰਡਲੀ ਵੱਲੋਂ ਅੱਜ ਇੱਥੇ ਮੈਡੀਕਲ ਕੈਂਪ ਲਾਇਆ ਗਿਆ, ਜਿਹਦੇ ਵਿੱਚ ਦੰਦਾਂ ਦੇ ਡਾਕਟਰ ਆਏ ਨੇ, ਆਈ ਦੇ ਡਾਕਟਰ ਆਏ ਨੇ, ਸ਼ੂਗਰ, ਬੀ ਪੀ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਹੈ, ਲੈਂਸ ਦਿੱਤੇ ਜਾ ਰਹੇ ਨੇ, ਸਪੈਕਸ ਦਿੱਤੀਆਂ ਜਾ ਰਹੀਆਂ, ਜਿਹੜਾ ਕਿ ਸਾਰਾ ਕੁਝ ਫ੍ਰੀ ਹੈਗਾ। ਇਹਦੇ ਵਿੱਚ ਅਸੀਂ ਅੱਜ ਢਾਈ ਸੌ ਤੋਂ ਤਿੰਨ ਸੌ ਬੰਦਿਆਂ ਨੂੰ ਚਸ਼ਮੇ, ਦਵਾਈਆਂ ਫ੍ਰੀ ਦੇਣੀਆਂ ਹੈਗੀਆਂ ਵਾ, ਜਿਹ 'ਚ ਡਾਕਟਰ ਸਾਹਿਬ ਦੀ ਟੀਮ ਆਈ ਹੋਈ ਹੈ, ਰਜੇਸ਼ ਅਰੋੜਾ ਜੀ ਦੀ ਡੈਂਟਿਸਟ। ਸਾਡੇ ਇੱਥੇ ਚੀਫ ਗੈਸਟ ਚੌਧਰੀ ਜੀ ਆਏ ਨੇ, ਭੋਲਾ ਜੀ ਆਏ ਨੇ, ਕੌਂਸਲਰ ਸਾਹਿਬ।
ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਦੇ ਜਨਮ ਦਿਨ ਦੇ ਮੌਕੇ ਤੇ ਵਾਰਡ ਨੰਬਰ ਇਕਵੰਜਾ ਦੇ ਵਿੱਚ ਭਾਜਪਾ ਦਫ਼ਤਰ ਵਿੱਚ ਵਰਕਰਾਂ ਦੇ ਵੱਲੋਂ ਅਟਲ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਜਿੱਥੇ ਉਹਨਾਂ ਨੇ ਉਹਨਾਂ ਦੇ ਦੇਸ਼ ਦੇ ਵਿਕਾਸ ਦੇ ਵਿੱਚ ਪਾਏ ਉਹਨਾਂ ਦੇ ਯੋਗਦਾਨ ਨੂੰ ਯਾਦ ਕੀਤਾ, ਉੱਥੇ ਹੀ ਭਾਜਪਾ ਵਰਕਰਾਂ ਦੇ ਵੱਲੋਂ ਜਨਮ ਦਿਨ ਕੇਕ ਕੱਟ ਕੇ ਉਹਨਾਂ ਦਾ ਜਨਮ ਦਿਨ ਮਨਾਇਆ ਗਿਆ।
ਕਿ ਤੁਹਾਨੂੰ ਕਾਕਾ ਵੀਰ ਜੀ ਨੇ ਦੱਸਿਆ ਕਿ ਛੇ ਸਾਡੇ ਦੇਸ਼ ਦੇ ਪੂਰਵ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ, ਜੋ ਕਿ ਦੇਸ਼ ਦੇ ਨਹੀਂ ਬਲਕਿ ਪੂਰੇ ਵਿਸ਼ਵ, ਪੂਰੇ ਸੰਸਾਰ ਦੇ ਜਿਹੜੇ ਹਰਮਨ ਪਿਆਰੇ ਉਹ ਨੇਤਾ ਸਨ, ਜਿਨ੍ਹਾਂ ਨੇ ਨਿਰਪੱਖ ਸੇਵਾ ਜਿਹੜੀ ਹੈ ਉਹ ਕੀਤੀ ਤੇ ਜਿਨ੍ਹਾਂ ਨੂੰ ਅੱਜ ਸਾਰਾ ਦੇਸ਼, ਸਾਰੀ ਕੌਮ, ਸਾਰੇ ਹੀ ਜਿਹੜੇ ਵਰਲਡ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਯਾਦ ਕਰਦੇ ਆ। ਸੋ ਅੱਜ ਅਸੀਂ ਉਹਨਾਂ ਦਾ ਕਿਦਵਾਈ ਨਗਰ ਮੰਡਲ ਦੇ ਵਿੱਚ ਵਾਰਡ ਨੰਬਰ ਇਕਵੰਜਾ ਦੇ ਵਿੱਚ ਕਾਕੇ ਭਾਜੀ ਦੇ ਦਫ਼ਤਰ ਦੇ ਵਿੱਚ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਔਰ ਮੇਰੇ ਨਾਲ ਮੇਰੇ ਮੰਡਲ ਦੇ ਮਹਾਮੰਤਰੀ ਰਵੀ ਬਾਰੀ ਜੀ, ਸੰਜੇ ਖਟਕ ਜੀ ਔਰ ਸਾਰੀ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਟੀਮ ਹੈ ਔਰ ਉਹਨਾਂ ਦੇ ਦੱਸੇ ਹੋਏ ਮਾਰਗ ਦੇ ਉੱਤੇ ਜਿਹੜਾ ਅਸੀਂ ਚੱਲ ਸਕੀਏ ਔਰ ਦੇਸ਼ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ।
ਜਿਨ੍ਹਾਂ ਨੂੰ ਪੂਰੀ ਦੁਨੀਆ ਹੀ, ਜਿੱਦਾਂ ਸਾਡੇ ਦੇਸ਼ 'ਚ ਸਾਡੇ ਦੇਸ਼ ਵਾਸੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਪਿਆਰ ਕਰਦੇ ਆ, ਉਸੇ ਤਰ੍ਹਾਂ ਪੂਰੀ ਦੁਨੀਆ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੂੰ ਪਿਆਰ ਕਰਦੀ ਹੈ। ਉਹਨਾਂ ਦੇ ਜਨਮ ਦਿਨ ਮਨਾਉਣ ਲਈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਸਾਰੇ ਮੰਡਲ ਦੇ ਪ੍ਰਧਾਨ ਰਾਜੂ ਜੀ, ਰਵੀ ਬਾਰੀ ਜੀ, ਲੱਕੀ ਜੀ, ਹੋਰ ਸਾਡੇ ਸਾਰੇ ਨੇਤਾ ਇਕੱਠੇ ਹੋਏ ਨੇ ਅਤੇ ਅਸੀਂ ਆਪਣੇ ਇਸ ਆਫਿਸ ਦੇ ਵਿੱਚ ਇਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਅਤੇ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੇ ਦਿਖਾਏ ਹੋਏ ਰਸਤਿਆਂ ਦੇ ਉੱਪਰ, ਇਹਨਾਂ ਦੇ ਦਿਖਾਏ ਹੋਏ ਪੂਰਨਿਆਂ ਦੇ ਉੱਪਰ ਅਸੀਂ ਸਾਰੇ, ਸਾਡੀ ਪਾਰਟੀ, ਸਾਡੇ ਵਰਕਰ ਇਸ 'ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਨਗੇ ਅਤੇ ਅਸੀਂ ਚੱਲਾਂਗੇ। ਜੈ ਹਿੰਦ, ਜੈ ਭਾਰਤ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਾਅਦ ਸ਼ਹੀਦੀ ਜੋੜ ਮੇਲ ਦਾ ਅਗਲਾ ਪੜਾਅ ਪਿੰਡ ਆਲਮਗੀਰ ਦਾ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਹੋਵੇਗਾ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹੀਦੀ ਜੋੜ ਮੇਲ ਮਨਾਇਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਦੇ ਮੈਨੇਜਰ ਰੇਸ਼ਮ ਸਿੰਘ ਨੇ ਦੱਸਿਆ ਕਿ ਅਠਾਈ ਦਸੰਬਰ ਨੂੰ ਅਲੌਕਿਕ ਨਗਰ ਕੀਰਤਨ ਕੱਢਿਆ ਜਾਵੇਗਾ, ਜਿਸ ਦੇ ਵਿੱਚ ਉਚੇਚੇ ਤੌਰ ਤੇ ਐਸਜੀਪੀਸੀ ਪ੍ਰਧਾਨ ਬੀਬੀ ਜਗੀਰ ਕੌਰ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਨਗੇ। ਉਹਨਾਂ ਨੇ ਇਹ ਵੀ ਦੱਸਿਆ ਕਿ ਤਿੰਨ ਦਿਨ ਚੱਲਣ ਵਾਲੇ ਇਹਨਾਂ ਪ੍ਰੋਗਰਾਮਾਂ ਦੇ ਦੌਰਾਨ ਜਿੱਥੇ ਹਜ਼ਾਰਾਂ ਸ਼ਰਧਾਲੂ ਨਤਮਸਤਕ ਹੋਣਗੇ, ਉੱਥੇ ਹੀ ਅਨੇਕਾਂ ਰਾਗੀ ਢਾਡੀ ਕੀਰਤਨੀਏ ਜਥੇ ਸੰਗਤਾਂ ਨੂੰ ਗੁਰੂ ਘਰ ਦੇ ਨਾਲ ਜੋੜਨ ਦੇ ਲਈ ਪ੍ਰੇਰਿਤ ਕਰਨਗੇ।
ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਛੇ ਅਤੇ ਸੱਤ ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਦਾ ਕਿਲ੍ਹਾ ਛੱਡਣ ਉਪਰੰਤ ਪਰਿਵਾਰ ਵਿਛੋੜਾ ਚਮਕੌਰ ਸਾਹਿਬ ਅਤੇ ਮਾਛੀਵਾੜੇ ਤੋਂ ਉੱਚ ਦੇ ਪੀਰ ਦੇ ਰੂਪ ਵਿੱਚ ਇਸ ਗੁਰਦੁਆਰਾ ਮੰਜੀ ਸਾਹਿਬ ਆਲਮ ਕਿਸਾਨ ਗੀਰ ਸਾਹਿਬ ਵਿਖੇ ਪੁੱਜੇ ਪਹੁੰਚੇ ਸਨ। ਇਸ ਦੇ ਚੌਦਾਂ ਅਤੇ ਪੰਦਰਾਂ ਪੋਹ ਦੀ ਪੋਹ ਨੂੰ ਇਸ ਸਥਾਨ 'ਤੇ ਪਹੁੰਚੇ। ਉਹਨਾਂ ਦੀ ਆਮਦ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਇਸ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਹੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਹ ਜਿਹੜਾ ਇਸ ਵਾਰ ਇਹ ਮੇਲਾ ਅਠਾਈ, ਉਨੱਤੀ ਅਤੇ ਤੀਹ ਦਸੰਬਰ ਨੂੰ ਮਨਾਇਆ ਜਾ ਰਿਹਾ ਹੈ।
ਤੇ ਕ੍ਰਿਸਮਸ ਦੀਆਂ ਰੌਣਕਾਂ ਸਾਰੇ ਦੇਸ਼ ਦੁਨੀਆ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀਆਂ ਨੇ। ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਕ੍ਰਿਸਮਸ ਦਾ ਤਿਉਹਾਰ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਲੁਧਿਆਣਾ ਦੇ ਕੈਲਵਰੀ ਪੈਂਟੀਕੋਸਟਲ ਚਰਚ ਦੇ ਵੱਲੋਂ ਕ੍ਰਿਸਮਸ ਦੇ ਮੌਕੇ ਮਸੀਹ ਭਾਈਚਾਰੇ ਵੱਲੋਂ ਖਾਸ ਪ੍ਰੋਗਰਾਮ ਉਲੀਕੇ ਗਏ ਨੇ। ਇਸ ਮੌਕੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਦੇ ਵਿੱਚ ਗੀਤ ਗਾਏ ਗਏ ਅਤੇ ਪਾਸਟਰ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਕ੍ਰਿਸਮਸ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਉਧਰ ਦੂਸਰੇ ਪਾਸੇ ਪਾਸਟਰ ਪ੍ਰਕਾਸ਼ ਮਸੀਹ ਦੇ ਵੱਲੋਂ ਕ੍ਰਿਸਮਸ ਦੀਆਂ ਜਿੱਥੇ ਵਧਾਈਆਂ ਦਿੱਤੀਆਂ ਗਈਆਂ, ਉੱਥੇ ਹੀ ਚਰਚ ਦੇ ਵਿੱਚ ਕ੍ਰਿਸਮਸ ਦੀ ਖੁਸ਼ੀ ਵੀ ਮਨਾਈ ਗਈ।
ਕਲਵਰੀ ਪੈਂਟੀਕਸਲ ਚਰਚ ਸਲੇਮ ਟਾਬਰੀ ਪੀਰੂਬੰਦਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕ੍ਰਿਸਮਸ ਦਾ ਜੋ ਪ੍ਰੋਗਰਾਮ ਹੈ, ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਲੋਕਾਂ ਵਿੱਚ ਬੜਾ ਉਤਸ਼ਾਹ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕੋਵਿਡ ਉੱਨੀ ਤੋਂ ਬਾਅਦ, ਲੋਕਡਾਊਨ ਤੋਂ ਬਾਅਦ ਕਾਫੀ ਮੁਸ਼ਕਲਾਂ ਵਿੱਚ ਲੋਕ ਰਹੇ, ਤੋ ਅੱਜ ਬੜੇ ਧੂਮਧਾਮ ਦੇ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੈ। ਔਰ ਅਸੀਂ ਇਹ ਪ੍ਰਾਰਥਨਾ ਕਰਦੇ ਹਾਂ, ਜਿਹੜੇ ਸਾਡੇ ਕਿਸਾਨ ਵੀਰ, ਬਹੁਤ ਕੜਕਦੀ ਠੰਡ ਹੈ, ਉਹ ਸੜਕਾਂ ਦੇ ਉੱਤੇ ਨੇ, ਅਸੀਂ ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਸਾਡੇ ਜਿਹੜਾ ਇਹ ਦੇਸ਼ ਦਾ ਮਸਲਾ ਹੈ, ਉਹ ਹੱਲ ਹੋ ਜਾਏ।
ਮੇਰਾ ਨਾਮ ਪ੍ਰਿੰਸ ਆ, ਮੈਂ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦਾ। ਅੱਜ ਦੇ ਇਸ ਕ੍ਰਿਸਮਸ ਦੇ ਮੌਕੇ ਤੇ ਜਦੋਂ ਪੂਰੇ ਸ਼ਹਿਰ, ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਅਸੀਂ ਅੱਜ ਦੇ ਮੌਕੇ ਤੇ ਪੂਰੀ ਕ੍ਰਿਸਚਨ ਸੰਗਤ ਨੂੰ, ਪੂਰੀ ਕਮਿਊਨਿਟੀ ਨੂੰ, ਜਿੰਨੇ ਵੀ ਦੇਸ਼ ਵਾਸੀਆਂ ਨੂੰ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਕਲਵਰੀ ਚਰਚ ਵੱਲੋਂ ਇਹ ਤੇ ਤਿਉਹਾਰ ਮਨਾਇਆ ਜਾ ਰਿਹਾ, ਹਰ ਸਾਲ ਦੀ ਤਰ੍ਹਾਂ ਇਹ ਤਿਉਹਾਰ ਮਨਾ ਰਹੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ, ਸਾਡੇ ਦੇਸ਼ ਵਿੱਚ ਹੁਣ ਤੱਕ ਸ਼ਾਂਤੀ ਹੈ, ਪਰਮੇਸ਼ਰ ਅੱਗੋਂ ਵੀ ਸ਼ਾਂਤੀ ਰੱਖੇ। ਜਿੰਨੀਆਂ ਵੀ ਕੌਮਾਂ ਹਨ, ਕੋਈ ਵੀ ਭਾਵੇਂ ਧਰਮ ਦਾ ਹੋਵੇ, ਆਪਸ ਵਿੱਚ ਮਿਲ ਜੁਲ ਕੇ ਰਹਿਣ, ਸਾਡਾ ਇਹੀ ਸੰਦੇਸ਼ ਹੈ ਅੱਜ ਦੇ ਮੌਕੇ ਤੇ।
ਜਿਸ ਤਰ੍ਹਾਂ ਅੱਜ ਤੋਂ ਦੋ ਹਜ਼ਾਰ ਵੀਹ ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਸਵਰਗ ਨੂੰ ਛੱਡ ਕੇ ਧਰਤੀ ਦੇ ਉੱਪਰ ਆਏ ਔਰ ਉਹਨਾਂ ਨੇ ਜਨਮ ਲਿਆ, ਤਾਂ ਜੋ ਮਾਨਵ ਜਾਤੀ ਵਿੱਚ ਜੋ ਪਾਪ ਹੈ, ਬੁਰਾਈ ਹੈ, ਉਹ ਸਭ ਦੂਰ ਹੋ ਸਕੇ ਔਰ ਮੁਕਤੀਦਾਤਾ ਬਣ ਕੇ ਸੰਸਾਰ ਦੇ ਉੱਪਰ ਆਏ, ਪਿਆਰ ਔਰ ਮੁਹੱਬਤ ਦਾ ਸੰਦੇਸ਼ ਲੈ ਕੇ। ਅੱਜ ਜ਼ਰੂਰਤ ਹੈ ਸਾਨੂੰ ਸੰਸਾਰ ਦੇ ਲੋਕਾਂ ਨੂੰ, ਪੂਰੇ ਸੰਸਾਰ ਦੇ ਲੋਕਾਂ ਨੂੰ ਆਪਸ ਵਿੱਚ ਪਿਆਰ, ਮੁਹੱਬਤ ਔਰ ਸ਼ਾਂਤੀ ਨੂੰ ਬਣਾ ਕੇ ਰੱਖਣ ਦੀ ਔਰ ਆਪਸੀ ਭਾਈਚਾਰੇ ਨੂੰ ਕਾਇਮ ਕਰਨ ਦੀ। ਦੋ ਸੌ ਲੋਕ, ਕਿਉਂਕਿ ਕੋਵਿਡ ਦੇ ਕਰਕੇ ਤੁਹਾਨੂੰ ਪਤਾ ਹੈ, ਅਸੀਂ ਬਹੁਤ ਘੱਟ ਲੋਕਾਂ ਨੂੰ ਛੋਟੇ ਛੋਟੇ ਅਲੱਗ-ਅਲੱਗ ਪ੍ਰੋਗਰਾਮ ਕੀਤੇ ਆ, ਪਰ ਇੱਥੇ ਇੱਕ ਜਗ੍ਹਾ ਤੇ ਇਕੱਠ ਜ਼ਿਆਦਾ ਨਹੀਂ ਕਰ ਰਹੇ ਸੀ।
ਸ਼ਹਿਰ ਦੇ ਵਿੱਚ ਕ੍ਰਿਸਮਸ ਦੀਆਂ ਰੌਣਕਾਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ। ਇੱਥੇ ਕਲੱਬ ਇੱਕ ਕਲੱਬ ਦੀਆਂ ਮਹਿਲਾਵਾਂ ਦੇ ਵੱਲੋਂ ਨੱਚ ਗਾ ਕੇ ਕ੍ਰਿਸਮਸ ਦਾ ਤਿਉਹਾਰ ਮਨਾਇਆ ਗਿਆ। ਇਸ ਦੌਰਾਨ ਹਿੰਦੀ ਗਾਣਿਆਂ ਤੇ ਮਹਿਲਾਵਾਂ ਨੱਚਦੀਆਂ ਹੋਈਆਂ ਨਜ਼ਰ ਆਈਆਂ।
I am Kashish Nanda. मैंने यहाँ पे बोविट में एक क्रिसमस पार्टी ऑर्गेनाइज करी है। सब लेडीज़ ने यहाँ पे पार्टिसिपेट करा है। यहाँ पे फैशन शो हो रहा है, बच्चों के लिए फन गेम्स हैं and thank you so much all members की यहाँ पे उन्होंने मुझे ज्वाइन करा एंड हम लोग यहाँ पे क्रिसमस एंड न्यू ईयर मना रहे हैं। होप सो कि ये कमिंग ईयर सबके लिए uh, बाबा जी ब्लेस करें सबको, न्यू ईयर सबके लिए uh, uh, अच्छा हो, सो खुशियाँ लेके आए।
बहुत अच्छे खुशियाँ लेके खुशियाँ लेके।
यस यस डेफिनेटली हम लोग एक न्यू ईयर पार्टी जैन में भी थ्रो कर रहे हैं, सो मैं चाहती हूँ कि सब अ, वहाँ पे भी आएँ, ऐसे मेंबर्स हम लोग एंजॉय करेंगे।
मुझे कशिश के द्वारा इनवाइट किया गया है। ये पार्टी बहुत अच्छी है, हम इंजॉय कर रहे हैं। ऐसे इवेंट मेरे ख्याल से होते रहने चाहिए ताकि हमें चीयर अप करने का मौका मिले, सेलिब्रेशंस होती रहनी चाहिए।
Today we invited as a guest in the Kashish Nanda's party. Uh, she is throwing Christmas bash. Uh, here, uh, lots of games like fashion show are organized by her. Kids are also enjoying. Uh, special attraction of the party is uh, uh, Christmas cake and Santa Claus. Uh, so we enjoyed a lot. Uh, thank you, Kashish, for throwing such a beautiful party.
ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ। ਸਮਰਾਲਾ ਵਿੱਚ ਠੇਕੇ ਦੇ ਕਰਿੰਦੇ ਨੇ ਕੀਤੀ ਖੁਦਕੁਸ਼ੀ, ਰੱਸੇ ਦੇ ਨਾਲ ਲਟਕਦੀ ਹੋਈ ਮਿਲੀ ਲਾਸ਼, ਪੁਲਿਸ ਨੇ ਲਾਸ਼ ਨੂੰ ਲਿਆ ਕਬਜ਼ੇ ਵਿੱਚ, ਖੁਦਕੁਸ਼ੀ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਮੁੱਲਾਂਪੁਰ ਦਾਖਾ ਦੇ ਮ੍ਰਿਤਕ ਕਿਸਾਨ ਦਾ ਕੀਤਾ ਅੰਤਿਮ ਸੰਸਕਾਰ, ਕਿਸਾਨੀ ਅੰਦੋਲਨ ਤੋਂ ਵਾਪਸ ਪਰਤ ਰਹੇ ਕਿਸਾਨ ਦੀ ਹੋਈ ਸੀ ਮੌਤ, ਮੋਟਰਸਾਈਕਲ ਤੇ ਦਿੱਲੀ ਤੋਂ ਆਉਂਦੇ ਸਮੇਂ ਵਾਪਰਿਆ ਸੀ ਹਾਦਸਾ, ਪਰਿਵਾਰ ਨੇ ਵੀ ਕੇਂਦਰ ਸਰਕਾਰ ਤੇ ਲਗਾਏ ਇਲਜ਼ਾਮ। ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਆਇਆ ਲੁਧਿਆਣਾ ਲੁਧਿਆਣਾ ਦਾ ਵਪਾਰੀ ਵਰਗ, ਰੋਸ ਪ੍ਰਗਟ ਕਰਨ ਦੇ ਲਈ ਕੱਢਿਆ ਕੈਂਡਲ ਮਾਰਚ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੀਤੀ ਅਪੀਲ, ਖੇਤੀ ਕਾਨੂੰਨ ਰੱਦ ਕਰਨ ਦੀ ਕਰ ਰਹੇ ਨੇ ਮੰਗ। ਸ਼ਹੀਦੀ ਜੋੜ ਮੇਲ ਦਾ ਅਗਲਾ ਪੜਾਅ ਹੋਵੇਗਾ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਅਠਾਈ ਤੋਂ ਤੀਹ ਦਸੰਬਰ ਤੱਕ ਮਨਾਇਆ ਜਾਵੇਗਾ ਸ਼ਹੀਦੀ ਜੋੜ ਮੇਲ। ਨਗਰ ਕੀਰਤਨ ਦੀਆਂ ਤਿਆਰੀਆਂ ਹੋਈਆਂ ਪੂਰੀਆਂ, ਵੱਡੀ ਤਾਦਾਦ ਵਿੱਚ ਸੰਗਤਾਂ ਹੋਣਗੀਆਂ ਨਤਮਸਤਕ, ਵਿਸ਼ੇਸ਼ ਤੌਰ ਤੇ ਪਹੁੰਚਣਗੇ ਐਸਜੀਪੀਸੀ ਪ੍ਰਧਾਨ ਬੀਬੀ ਜਗੀਰ ਕੌਰ। ਸ਼ਹਿਰ ਭਰ ਵਿੱਚ ਕ੍ਰਿਸਮਸ ਦੀਆਂ ਰੌਣਕਾਂ, ਗਿਰਜਾ ਘਰਾਂ ਵਿੱਚ ਪ੍ਰਾਰਥਨਾਵਾਂ ਦਾ ਦੌਰ ਜਾਰੀ, ਪ੍ਰਭੂ ਯੀਸ਼ੂ ਦੀ ਮਹਿਮਾ ਵਿੱਚ ਗਾਏ ਜਾ ਰਹੇ ਨੇ ਗੀਤ। ਕ੍ਰਿਸਮਸ ਮੌਕੇ ਲੋਕਾਂ ਨੂੰ ਸ਼ਾਂਤੀ ਤੇ ਸਦਭਾਵਨਾ ਦੇ ਮਾਰਗ ਤੇ ਚੱਲਣ ਦੀ ਅਪੀਲ। ਲੁਧਿਆਣਾ ਖਬਰਨਾਮਾ ਵਿੱਚ ਫਿਲਹਾਲ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।